ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਬਣਾਉਣ ਦਾ ਜੋ ਟੌਪਿਕ ਹੈ ਆਪਣਾ, Canada ਦੇ ਵਿੱਚ ਕੰਮ ਨਾ ਮਿਲਣ ਦਾ। ਬਹੁਤ ਇਨਕੁਆਇਰੀਜ਼ ਆਉਂਦੀਆਂ ਸਾਡੇ ਕੋਲੇ, ਬਹੁਤ ਲੋਕ ਵਿਜ਼ਿਟ ਕਰਦੇ ਆ ਤੇ ਕਹਿੰਦੇ ਆ ਬਈ Canada ਜਾ ਕੇ ਕੀ ਕਰਾਂਗੇ, ਕੰਮ ਤਾਂ ਉੱਥੇ ਪਹਿਲਾਂ ਹੀ ਨਹੀਂ ਮਿਲਦਾ ਪਿਆ। ਤਾਂ ਇੱਥੇ ਆਪਾਂ ਗਲਤੀ ਦੀ ਗੱਲ ਕਰੀਏ ਤਾਂ ਗਲਤੀ ਲੋਕਾਂ ਦੀ ਆਪਦੀ ਹੈ, ਨਾ ਕਿ Canada ਸਰਕਾਰ ਦੀ, ਕਿਉਂਕਿ ਲੋਕਾਂ ਕੋਲੇ ਕੋਈ ਸਕਿੱਲ ਹੀ ਨਹੀਂ ਹੈ, ਕੀ ਕਰਨਗੇ Canada ਜਾ ਕੇ? ਵਿਹਲੇ ਇੰਡੀਆ ਤੁਰੇ ਫਿਰਦੇ ਸੀ ਤੇ ਵਿਹਲੇ Canada ਤੁਰੇ ਫਿਰਦੇ ਆ ਜਾ ਕੇ। ਮਾਪਿਆਂ ਦੀ ਵੀ ਗਲਤੀ ਹੈ, ਆਖੇ ਜੀ ਬੱਚਾ ਵਿਹਲਾ ਤੁਰਿਆ ਫਿਰਦਾ, ਇਹਨੂੰ Canada ਭੇਜ ਦਿਓ, ਆਪੇ ਕਰ ਲੂਗਾ ਕੁਛ ਨਾ ਕੁਛ ਉੱਥੇ ਜਾ ਕੇ। ਵੀ ਉੱਥੇ ਕਿਹੜਾ ਪੈਸੇ ਦਰਖਤਾਂ ਨੂੰ ਲੱਗੇ ਨੇ ਜਿਹੜੇ ਤੋੜ ਤੋੜ ਇੰਡੀਆ ਭੇਜ ਦੇਣੇ ਨੇ। ਸੋ ਇਹਨਾਂ ਸਭ ਚੀਜ਼ਾਂ ਦਾ ਹੱਲ ਕੀ ਹੈ? ਹੱਲ ਹੈ, ਲੋੜ ਹੈ ਲੋਕਾਂ ਨੂੰ ਸਕਿੱਲ ਵਰਕਰ ਬਣਨ ਦੀ। ਸਾਡੇ ਕੋਲੇ ਆਉਂਦੀਆਂ ਵੀ ਇਨਕੁਆਇਰੀਜ਼, ਅਖੇ ਜੀ ਆਈਟੀਆਈ ਕੀਤੀ ਹੈ ਕਾਰਪੈਂਟਰ ਦੀ, ਡਿਪਲੋਮਾ ਕੀਤਾ ਪਲੰਬਰ ਦਾ, ਆਈਟੀਆਈ ਮਕੈਨਿਕ ਦੀ ਕੀਤੀ ਆ, ਆਈਟੀਆਈ ਪਲੰਬਰ ਦੀ ਕੀਤੀ ਆ, ਪਰ ਜੇ ਪੁੱਛ ਲਈਏ ਤੁਹਾਨੂੰ ਕੰਮ ਆਉਂਦਾ? ਨਹੀਂ ਜੀ, ਕੰਮ ਤਾਂ ਨਹੀਂ ਆਉਂਦਾ। ਤਾਂ ਫਿਰ ਉਹ ਪੜ੍ਹਾਈ ਦਾ ਕੀ ਫਾਇਦਾ ਆਪਾਂ ਨੂੰ? ਉਹ ਪੜ੍ਹਾਈ ਕੰਮ ਨਹੀਂ ਆਉਣੀ, ਕੰਮ ਆਉਣਾ ਜਿਹੜਾ ਤੁਹਾਨੂੰ ਕੰਮ ਆਉਂਦਾ ਹੈ। ਸੋ ਸਿਆਣਪ ਵਰਤੋ, ਸਕਿੱਲ ਵਰਕਰ ਬਣੋ, ਕਿਉਂਕਿ ਬਹੁਤ ਲੋੜ ਹੈ Canada ਦੇ ਵਿੱਚ ਸਕਿੱਲ ਵਰਕਰਸ ਦੀ। ਵੇਜ ਰੇਟ ਹਾਈ ਹੈ, ਲੇਬਰ ਦੇ ਮੁਕਾਬਲੇ ਗੱਲ ਕਰੀਏ ਤਾਂ ਸਕਿੱਲ ਵਰਕਰ ਦਾ ਵੇਜ ਰੇਟ ਹਾਈ ਹੈ। ਦੂਸਰੇ ਨੰਬਰ ਤੇ ਗੱਲ ਕਰੀਏ, ਪਰਮਾਨੈਂਟ ਰੈਜ਼ੀਡੈਂਸੀ ਲੈਣੀ ਬਹੁਤ ਈਜ਼ੀ ਹੈ ਸਕਿੱਲ ਵਰਕਰ ਦੇ ਵਿੱਚ। ਅਤੇ ਸਭ ਤੋਂ ਮੇਨ ਚੀਜ਼ ਦੀ ਗੱਲ ਕਰੀਏ ਤਾਂ ਜੇ ਤੁਸੀਂ ਸਕਿੱਲ ਵਰਕਰ ਦੇ ਵਿੱਚ ਵਰਕ ਪਰਮਿਟ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਵਰਕ ਪਰਮਿਟ ਵਿਦ ਜੌਬ ਮਿਲੇਗਾ। ਸੋ ਵਧੇਰੇ ਜਾਣਕਾਰੀ ਲਈ ਅੱਜ ਹੀ ਸਾਨੂੰ ਕੰਟੈਕਟ ਕਰੋ ਜਾਂ ਸਾਡਾ ਆਫਿਸ Amritsar Road Moga, Punjab National Bank ਦੇ ਬਿਲਕੁਲ ਸਾਹਮਣੇ ਹੈ, ਸਾਨੂੰ ਵਿਜ਼ਿਟ ਕਰੋ।